ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਆਪਣੇ ਬਲੌਗਸ ਵਿਕਰਮ ਬਲੌਗ ਚੈਨਲ ਦੇ ਵਿੱਚ। ਤੇ ਅੱਜ ਦਾ ਜਿਹੜਾ ਦਿਨ ਹੈ, ਅੱਜ ਹੈਗਾ ਸ਼ੁੱਕਰਵਾਰ ਤੇ ਬਹੁਤ ਹੀ ਵਧੀਆ ਦਿਨ ਆ ਸਾਰਿਆਂ ਲਈ। ਤੇ ਆਪਣੀ ਤਾਂ ਇਹੀ ਅਰਦਾਸ ਹੁੰਦੀ ਸਾਰਿਆਂ ਦੇ ਦਿਨ ਵਧੀਆ ਚੜ੍ਹੇ ਤੇ ਰਾਤ ਵੀ ਵਧੀਆ, ਦਿਨ ਵੀ ਵਧੀਆ। ਸੋ ਲੋ ਜੀ, ਬਲੌਗ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਤੋਂ, ਸ਼ੁੱਕਰਵਾਰ ਤੋਂ। ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕਰਦੇ ਹਾਂ ਗੱਲਬਾਤ ਤੇ ਅੱਜ ਦੀ ਜਿਹੜੀ ਰੁਟੀਨ ਆਪਣੀ ਸਾਰਿਆਂ ਨਾਲ ਕਰਦੇ ਹਾਂ ਸ਼ੇਅਰ ਤੇ ਜੋ ਵੀ ਗੱਲਬਾਤ ਅੱਜ ਦੀ ਸਾਰੀ ਕਰਾਂਗੇ ਬਲੌਗ 'ਚ, ਤੇ ਬਾਕੀ ਬਲੌਗ ਨਾਲ ਬਣੇ ਰਹੋ। Thank you ਜੀ। ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਪਾਂ ਚੱਲੇ ਆਂ ਜੀ ਘਰ ਛੱਡ ਕੇ। ਆ ਮੇਰਾ ਪੁੱਤ, ਕੱਪੜੇ ਪਾ ਲਓ। ਪ੍ਰੀਤ ਕੱਪੜੇ ਪੈਕ ਕਰਨ ਡਈ ਆ। ਹਾਂਜੀ, ਤੇ ਆਪਾਂ ਚੱਲੇ ਆ।
ਕੀ ਹੋਇਆ ਤੇ ਮਾਮੂ ਲੜਦੇ।
ਮਨਵੀਰ ਦੇ ਕੱਪੜੇ ਪੈਕ ਹੁੰਦੇ ਆ ਤੇ ਮੇਰੇ ਕੱਪੜੇ ਪੈਕ ਹੁੰਦੇ ਆ। ਤੇ ਗਰਮੀ ਵੀ ਲੱਗਦੀ, ਪੱਖਾ ਲਾ ਲਈਏ ਮਾੜਾ ਜਿਹਾ ਸਪੀਡ ਤੇ। ਸਾਰੇ ਪਾ ਲਾ ਕੱਪੜੇ ਇੱਕ ਜਗ੍ਹਾ ਤੇ। ਪੱਖਾ ਡੰਡਾ।
ਲਓ ਜੀ, ਪ੍ਰੋਟੀਨ ਫਲੈਕਸ ਪਾਤਾ ਸੀ। ਡਰਾਈ ਫਰੂਟ ਵਗੈਰਾ ਹਜੇ ਚਾਹੀਦੇ ਆ। ਤੇ ਤੁਸੀਂ ਕੀ ਕਰੀ ਜਾਂਦੇ? ਨਾ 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 ਨਾ, ਸ਼ੈਤਾਨੀ। ਆਪਾਂ ਹੁਣ ਚੱਲੇ ਆ। ਮਨਵੀਰ ਸਾਡਾ ਰੈਡੀ ਹੋ ਗਿਆ ਹੈ ਤੇ ਮਨਵੀਰ ਨੇ ਸਾਡੇ ਨੇ ਆਹ ਲਾ ਲਏ, ਦੇਖ ਸਕਦੇ ਆ ਤੁਸੀਂ, ਇਹ ਸਤਾਰੇ ਜਿਹੇ ਲਵਾ ਲਏ ਨੇ ਸਿਰ ਤੇ। ਤਾਂ ਹੁਣ ਇਹ ਜਦੋਂ ਸਿਰ ਸੁੱਕੂਗਾ ਇਹਦੇ, ਉਦੋਂ ਮਤਲਬ ਲੱਥਣੇ ਆ। ਤੇ ਆਪਾਂ ਰੈਡੀ ਸਟੈਡੀ ਗੋ। ਗੰਦੇ ਕੰਮ ਨਹੀਂ ਕਰੀਦੇ, ਗੰਦੇ ਕੰਮ ਨਹੀਂ ਕਰੀਦੇ। ਕੀ? ਓਏ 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 ਓਏ। ਤੇ ਮਨਵੀਰ ਜਿਹੜਾ ਸਾਡਾ ਤਿਆਰ ਹੁੰਦਾ ਤੇ ਬਿੱਕੂ ਸਾਡੇ ਵੀ। ਤੇ ਬਸ ਆਪਾਂ ਮਨਵੀਰ ਨੂੰ ਥੋੜੇ ਇੱਕ ਦੋ ਕੁ ਮਿੰਟ ਕਾਰਟੂਨ ਲਾ ਕੇ ਦੇ ਦਈਏ ਤੇ ਫਿਰ ਆਪਾਂ ਚੱਲ ਜਾਣਾ ਆ।
ਉਹ ਯਾਰ ਉੱਧਰ ਹੁੰਦੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ।
ਹਾਂਜੀ,
ਤੁਸੀਂ ਹੋ ਗਏ ਤਿਆਰ? ਇੱਦਾਂ ਚੱਲ ਜਾਣਾ। ਮੁੰਡਾ ਸਾਡਾ ਸੋਹਣਾ ਆ।
ਕੱਲ ਇੱਥੇ ਕਿਹੜੀ ਕੋਈ ਗੱਲ ਹੈ। ਚੱਲੇ ਆ ਜੀ ਅਸੀਂ।
ਹੁਣ ਆਪਾਂ ਚੱਲੇ ਆ ਤੇ ਆਪਾਂ ਜਾ ਕੇ ਤੁਹਾਡੇ ਨਾਲ ਕਰਦੇ ਆ ਗੱਲਬਾਤ। ਆਹ ਤਾਂ ਤੁਸੀਂ ਖਾਦੇ ਨਹੀਂ ਹੋ।
ਕੱਲ ਇੱਕ ਮੈਸੇਜ ਆਇਆ ਸੀ, ਕਹਿੰਦੇ ਵੀ ਤੁਸੀਂ ਪ੍ਰੋਟੀਨ ਨੂੰ ਕੱਚ ਪੀਂਦੇ, ਦੁੱਧ 'ਚ ਜਾਂ ਮਿਲਕ 'ਚ ਜਾਂ ਵਾਟਰ 'ਚ? ਮੈਂ ਵਾਟਰ 'ਚ ਪੀਂਦਾ ਹੁੰਦਾ ਪ੍ਰੋਟੀਨ, ਡਾਈਜੈਸਟ ਹੋ ਜਾਂਦਾ ਵਧੀਆ ਤਰੀਕੇ ਨਾਲ।
ਔਰ ਬਹੁਤ ਸਾਰੇ ਕਮੈਂਟਸ ਆਏ ਸੀਗੇ, ਕਹਿੰਦੇ ਸੀਗੇ ਕਿ ਤੁਸੀਂ ਆਪਣੀ ਮਤਲਬ ਜੋ ਵੀ ਆ ਰੂਟੀਨ ਸਾਨੂੰ ਦੱਸੋ। ਤੁਸੀਂ ਇੰਸਟਾਗ੍ਰਾਮ ਤੇ ਇਸ ਚੀਜ਼ ਲਈ ਮੈਸੇਜ ਕਰ ਦਿਆ ਕਰੋ। ਤੇ ਆਪਣੀ ਸਨੈਪਚੈਟ ਆਈਡੀ ਹੈਗੀ ਆ bikram9062, ਤੇ ਆਪਣੀ ਜਿਹੜੀ ਆ ਇੰਸਟਾਗ੍ਰਾਮ ਦੀ ਆਈਡੀ ਆ, ਤੁਸੀਂ ਉਹਦੇ ਤੇ ਸਾਨੂੰ ਮੈਸੇਜ ਕਰ ਦਿਆ ਕਰੋ, ਬਿਕਰਮ ਵਾਲੀ ਤੇ ਜਾਂ ਮੇਰੇ ਵਾਲੀ ਤੇ।
ਦੁੱਧ ਪੀਣਾ, ਪਾਣੀ ਪਾਣੀ।
ਤੁਸੀਂ ਦੋਨਾਂ 'ਚ ਜਿਹੜੇ ਵਾਲੀ ਤੇ ਮਰਜ਼ੀ।
ਸਨੈਪਚੈਟ ਦੀ ਆਈਡੀ ਨੂੰ ਫੋਲੋ ਕਰ ਲਓ, bikram9062, bikram9062।
ਹੂੰ
Snapchat ਤੇ ਮੈਸੇਜ ਕਰੋ, ਉੱਥੇ ਸਾਡੀ ਰਿਪਲਾਈ ਵੀ ਆਊਗਾ ਹਰੇਕ ਦਾ, ਹਰੇਕ ਦਾ ਮੈਸੇਜ ਦੇਖਿਆ ਜਾਊਗਾ।
ਹੂੰ
ਤੇ ਨਾਲੇ ਸਟ੍ਰੀਕ ਅਸੀਂ ਆਲਰੇਡੀ ਅਪਲੋਡ ਕਰ ਦਈਦੀ ਜਦੋਂ ਕਿਤੇ ਜਾਣਾ ਹੋਵੇ, ਪਹਿਲੇ ਹੀ ਪਾ ਦਈਦੀ ਆ ਸਨੈਪਚੈਟ ਤੇ bikram9062, ਤੇ ਟਾਈਮ ਟਾਈਮ ਦੀ ਸਟੋਰੀ, ਮਿੰਟ ਮਿੰਟ ਦੀ ਖਬਰ ਸਨੈਪਚੈਟ ਤੇ ਹੁੰਦੀ ਹੈ।
ਜਦੋਂ ਕਿਤੇ ਜਾਣਾ ਹੁੰਦਾ।
ਸਾਡੀ ਸਨੈਪਚੈਟ ਆਈਡੀ ਨੂੰ ਫੋਲੋ ਕਰ ਲਓ, bikram9062।
ਤੇ ਬਾਕੀ ਇੰਸਟਾਗ੍ਰਾਮ ਦੀ ਆਈਡੀ bikram_dhillon double double underscore ਆ, ਸਨੈਪਚੈਟ ਦੀ ਆਈਡੀ bikram9062।
ਸੋ ਇਹਨੂੰ ਜਾ ਕੇ ਫੋਲੋ ਕਰੋ ਔਰ ਜਿੰਨੇ ਵੀ ਆਪਣੀ ਜਿਮ ਦਾ ਪੁੱਛਣਾ ਆ ਜੀ।
ਬਾਕੀ ਕਿਸੇ ਨੇ ਵੀ ਕੋਈ ਡਾਈਟ ਦਾ ਪੁੱਛਣਾ ਆ ਜਾਂ ਕਿਸੇ ਨੇ weight gain ਜਾਂ weight ਘਟਾਉਣ ਬਾਰੇ ਪੁੱਛਣਾ, ਸਨੈਪਚੈਟ ਤੇ ਮੈਸੇਜ ਕਰ ਲਿਆ ਕਰੋ, ਉੱਥੇ ਆਪਾਂ ਤੁਹਾਨੂੰ ਪਰਸਨਲੀ ਮੈਸੇਜ ਕਰ ਦਿਆ ਕਰਾਂਗੇ।
ਜੀ ਹਾਂਜੀ,
ਤੇ ਸਨੈਪਚੈਟ ਨੂੰ ਫੋਲੋ ਜ਼ਰੂਰ ਕਰਿਓ bikram9062, ਤੇ ਉੱਥੇ ਵੀ ਆਪਣੇ ਬਹੁਤ ਵਧੀਆ ਫੋਲੋਵਰ ਆ, ਉੱਥੇ ਬਹੁਤ ਵਧੀਆ ਆਪਣਾ
ਚਲੋ ਜੀ।
ਸਨੈਪਚੈਟ ਤੇ ਜ਼ਿਆਦਾ ਆਪਾਂ ਜਿਮ ਦੀ ਡਾਈਟ ਬਾਰੇ ਜਿੰਨੇ ਪੁੱਛਣਗੇ ਆਪਾਂ ਉੱਥੇ ਸਾਰਿਆਂ ਨੂੰ ਭਾਰ ਘਟਾਉਣ ਬਾਰੇ, ਭੈਣਾਂ ਨੂੰ ਭਾਰ ਘਟਾਉਣਾ ਜਾਂ ਕਿਸੇ ਨੂੰ ਕੋਈ ਵੀ ਪ੍ਰੋਬਲਮ ਆ, ਆਪਾਂ ਉੱਧਰ ਜਿਮ ਦੇ ਵੀਡੀਓ ਵੀ ਜਾਂ ਹੋਰ ਵੀ ਹੈ ਨਾ, ਹੌਲੀ ਹੌਲੀ ਮੈਂ ਆਪਣੀ ਟਰਾਂਸਫੋਰਮੇਸ਼ਨ ਵੀ ਕਰੂੰਗਾ ਤੇ ਤੁਹਾਡੀ ਵੀ। ਤੁਸੀਂ ਸਾਰੇ ਜਾਣੇ ਉੱਤੇ ਫੋਲੋ ਕਰ ਲਓ bikram9062, ਤੇ ਉੱਤੇ ਤੁਹਾਨੂੰ ਆਪਾਂ ਸਾਰੀਆਂ ਹਰੇਕ ਚੀਜ਼ ਦੇ ਰਿਲੇਟਡ ਵੀਡੀਓ ਅਪਲੋਡ ਕਰਿਆ ਕਰਾਂਗੇ। ਤੁਸੀਂ ਜਲਦੀ ਜਲਦੀ ਜਾ ਕੇ ਸਨੈਪਚੈਟ ਨੂੰ ਫੋਲੋ ਕਰ ਲਓ ਤੇ ਸਨੈਪਚੈਟ ਦੀ ਆਈਡੀ bikram9062 ਆ, ਤੇ ਇੱਥੇ ਮੈਂ ਬਾਰਕੋਡ ਵੀ ਲਾ ਦੂੰਗਾ। ਬਾਰ-ਬਾਰ ਇੱਕ ਗੱਲ ਕਹੀ ਜਾਂਦਾ ਆ, ਤੇ ਫੋਲੋ ਜ਼ਰੂਰ ਕਰ ਲਿਓ।
ਹੁਣ ਜਿੰਨੀ ਵਾਰੀ ਕਿਹਾ ਉਨੀ ਵਾਰੀ ਫੋਲੋ ਤੁਸੀਂ ਕਰਨਾ ਆ।
ਆ ਮੇਰਾ ਮੁੰਡਾ, ਇਹ ਵੀ ਜਿਮ ਲਾਉਂਦਾ।
ਇਹਨੇ ਦੇਖੋ ਅੱਜ ਕੀ ਕੀਤਾ ਆ ਇਹਨੇ। ਆ ਦੇਖ, ਤੁਸੀਂ ਇੱਕ ਚੀਜ਼ ਨੋਟ ਕੀਤੀ ਇਹਦੀ ਕੁਛ?
ਦਾ ਇਹ ਡੋਲਾ ਡੋਲਾ ਦਿਖਾ, ਡੋਲਾ ਆਹ ਡੋਲੇ ਇੱਧਰ ਪਾਉ ਵੀਡੀਓ, ਦੇਖੋ ਡੋਲੇ
ਇਹਦੀ ਚੀਜ਼ ਕੁਛ ਨੋਟ ਕੀਤੀ? ਇਹਨੇ ਇੱਧਰੋਂ ਬੰਨੀ। ਹਾਂ, ਆ ਦੇਖਿਓ, ਇਹਦੀ ਇੱਕ ਚੀਜ਼ ਨੋਟ ਕੀਤੀ ਤੁਸੀਂ ਕੁਛ?
ਆਹ ਮੇਰੇ ਨਾਲ ਦੇ ਪਾਏ ਨੇ ਕੱਪੜੇ।
ਨਹੀਂ, ਤੁਸੀਂ ਇੱਕ ਹੋਰ ਚੀਜ਼ ਨੋਟ ਕਰੋ।
ਹਾਂ, ਆਹ ਕੀ ਲਾਏ ਨੇ ਬਾਲਾਂ ਨੂੰ? ਓਏ ਬਾਲਾਂ ਦੇ ਤਾਰੇ ਲਾਏ ਆ ਤੂੰ, ਤਾਰੇ ਲਾਏ ਆ।
ਸਾਰੇ ਵਾਲ ਖਰਾਬ ਕਰ ਲਏ ਇਹਨੇ। ਮੈਂ ਇਹਨੂੰ ਗੰਜਾ ਜਿਹਾ ਬਣਾ ਦੇਣਾ, ਗੰਜਾ ਗੰਦੂ ਆ।
ਇਹਨੂੰ ਜਿਮ ਲਾਈਏ ਨਾ ਆਪਣਾ ਅੱਜ, ਡੋਲੇ ਦਿਖਾ ਦੇ ਸਾਰਿਆਂ ਨੂੰ।
ਚੱਲ ਡੋਲੇ ਦਿਖਾ ਦੋ। ਮੈਂ ਤਾਂ
ਆਪਾਂ ਜਿਮ ਲਾਈ ਦੀ ਆ। ਹਾਂ,
ਵਿੱਚ। ਚਲੋ ਜੀ, ਸਾਡਾ ਮੁੰਡਾ ਹੋ ਗਿਆ ਰੈਡੀ ਤੇ ਆਪਾਂ ਵੀ ਰੈਡੀ ਆ ਤੇ ਮੈਂ ਸਿਰਫ ਜੁੱਤੀ ਪਾਉਣੀ ਆ। ਲਓ ਜੀ, ਵਿਕਰਮ ਹੋ ਗਏ ਬਿਮਾਰ ਤੇ ਦਵਾਈ ਲੈ ਕੇ ਆਏ। ਸਰਵਾਈਕਲ ਦਾ ਬਹੁਤ ਜ਼ਿਆਦਾ ਪੰਗਾ ਪਿਆ ਹੋਇਆ ਆ ਤੇ ਦਵਾਈ ਲੈ ਕੇ ਆਏ ਆ। ਬਸ ਦਵਾਈਆਂ ਵਿਚਾਰੇ ਖਾਧੀ ਜਾਂਦੇ, ਉਹਨਾਂ ਕੁ ਟਾਈਮ ਆਰਾਮ ਰਹਿੰਦਾ ਆ, ਬਾਅਦ ਚੋਂ ਫੇਰ ਉਹੀ ਹਾਲ ਹੁੰਦਾ। ਹਾਂ ਚੀਜੀ ਚੀਜੀ ਦਿੰਨੇ ਆ ਉਹਦੇ ਅੰਦਰ। ਪਹਿਲਾਂ ਸਲੀਪਰ ਪਾ ਆਪਣੇ। ਬਿਲਕੁਲ ਦੇ ਲਓ, ਮੈਂ ਤਾਂ ਸੌਕਸਾਂ ਨਵੀਆਂ ਪਾਈਆਂ ਤੇ ਦੇ ਲਓ ਫੇਰ ਕਰਤਾ ਉਹ। ਇਹਨੂੰ ਕਹ ਚੱਪਲਾਂ ਪਾ ਲਾ।
ਚੱਪਲਾਂ ਪਾ।
ਉਹ ਦੇ ਲੋ, ਇਹ ਪਾਣੀ ਵਾਲ ਫੇਰ ਚੱਲਾ
ਓਏ, ਚੱਪਲਾਂ ਪਾ,
ਜੇ ਦੇ ਕੇ।
ਚੱਪਲਾਂ ਪਾ ਲਾ ਯਾਰ, ਨਾ ਤੰਗ ਕਰਤਾ ਤੂੰ, ਕੀ ਕਰਨ ਡਿਆ?
ਲਓ ਜੀ, ਆਪਾਂ ਜਾਂਦੇ ਪਏ ਆ ਹੁਣ ਤੇ ਮਨਵੀਰ ਸਾਡਾ ਸੌਂ ਗਿਆ ਆ ਤੇ ਵਿਕਰਮ ਬਹੁਤ ਜ਼ਿਆਦਾ ਗੁੱਸੇ 'ਚ ਆ। ਤੁਸੀਂ ਬੋਲਦੇ ਕਾਹਤੋਂ ਨਹੀਂ?
ਹਾਂ, ਕੀ ਹੋਇਆ?
ਬੋਲੋ ਹੁਣ। ਤੇ ਏਦਾਂ ਹੀ ਮੂੰਹ ਫੁਲਾਈ ਰੱਖਣਾ ਹੁਣ?
ਹਾਂਜੀ, ਕੀ ਕਰਾਂ ਗੱਲ ਮੈਂ?
ਕਰੋ ਗੱਲਬਾਤ। YouTube ਤੁਹਾਨੂੰ ਦੇਖਦੇ ਪਏ ਆ।
ਪਹਿਲਾਂ ਲੜ ਲਓ।
ਮੈਂ ਲੜਦੀ?
ਮੈਂ ਤਾਂ ਨਹੀਂ ਜਾਣਾ ਘਰੇ ਹੁਣ, ਮੈਂ ਬਾਹਰ ਹੀ ਰਹਿਣਾ ਵਾ।
ਨੋ ਜੀ,
ਆਨੂੰ ਬਾਹਰ ਹੀ ਚੰਗਾ ਭਰਾਵਾ ਮੈਂ।
ਮੇਰੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੁਣ ਮੈਂ ਕੀ ਕਰ ਸਕਦੀ ਆ?
ਮੈਂ ਤਾਂ ਘੁੰਮੀ ਜਾਣਾ ਅੱਧੀ, ਮੇਰਾ ਕੀ ਹੈ।
ਮੈਨੂੰ ਵੀ ਤੁਸੀਂ ਨਾਲ ਘੁਮਾਈ ਜਾਣਾ ਇੱਦਾਂ ਹੀ।
ਨਹੀਂ ਫੇਰ ਰੁਕ ਜਾ ਘਰੇ, ਤੈਨੂੰ ਛੱਡਿਆ ਹੁੰਦਾ ਮੈਂ, ਰਹਿ ਲਾ ਤੂੰ ਵੀ ਜਾ ਕੇ ਘਰੇ। ਆਪਾਂ ਨਹੀਂ ਰਹਿਣਾ ਘਰੇ, ਬਸ ਆਪਾਂ ਨਹੀਂ ਰਹਿਣਾ ਘਰੇ, ਤੁਸੀਂ ਰਹਿ ਲਓ ਰਹਿਣਾ ਤਾਂ, ਆਪਾਂ ਨਹੀਂ ਰਹਿਣਾ। ਪਰ ਉਹ ਮੇਰਾ ਮੇਰੇ ਤੇ ਪਤਾ ਨਹੀਂ ਕੀ ਝਾੜਾ ਕਰਨ ਲੱਗ ਪੈਂਦੇ ਆ। ਮੈਂ ਪਤਾ ਨਹੀਂ ਕੀ ਕਹਿੰਦਾ ਆ, ਮੈਂ ਪਤਾ ਨਹੀਂ ਕੀ ਕਹਿੰਦਾ ਤੁਹਾਨੂੰ।
ਮੇਰੀ ਤਾਂ ਕੋਈ ਗੱਲ ਵੀ ਨਹੀਂ ਹੋ ਤੁਸੀਂ।
ਸਾਰਾ ਕੁਝ ਦੇਖਣਾ ਸੁਣਨਾ ਮੈਂ ਤੇ ਬਾਅਦ ਚ ਮੇਰੇ ਤੇ ਚੜਾਈਆਂ। ਬੁਰਾ ਹਾਲ ਤਾਂ ਹੁਣ ਮੇਰੀ ਦੁਖਦੀ ਪਈ, ਤੁਹਾਨੂੰ ਉਹ ਨਹੀਂ ਕੋਈ ਫਿਕਰ ਵੀ ਬੰਦਾ ਯਾਰ
ਮੇਰੀ ਤਾਂ ਵਿਕਰਮ ਕੋਈ ਗੱਲ ਹੀ ਨਹੀਂ ਆ, ਤੁਸੀਂ ਮੈਨੂੰ ਕਾਹਤੋਂ ਕਹਿੰਦੇ ਪਏ ਆ? ਮੈਨੂੰ ਤਾਂ ਪਤਾ ਵੀ ਨਹੀਂ ਹੋ।
ਜਾਣਾ ਹੀ ਨਹੀਂ ਘਰੇ। ਮੈਂ 2-3 ਦਿਨ ਨਹੀਂ ਵੜਨਾ ਘਰੇ ਅੱਜ, 3-4 ਦਿਨ ਨਹੀਂ ਘਰੇ ਵੜਨਾ, 4 ਦਿਨ ਅੱਧੀ ਘੁੰਮੂੰਗਾ, ਅਵਾਰਾਗਰਦੀ ਸਮਝ ਲਾ ਹੁਣ। ਘੁੰਮ ਲੈਣਾ 4-5 ਦਿਨ ਮੈਂ ਬਾਹਰ ਹੀ ਕਿਤੇ। ਸਾਰਿਆਂ ਨੂੰ ਦੱਸਿਓ ਕਿੱਥੇ ਜਾਵਾਂ ਘੁੰਮਣ ਮੈਂ, ਮੈਨੂੰ ਕੁਛ ਨਹੀਂ ਪਤਾ ਹੈਗਾ ਮੈਂ ਕਿੱਥੋਂ ਕਿੱਥੇ ਘੁੰਮਣ ਜਾਵਾਂ। ਘਰੋਂ ਨਿਕਲ ਗਿਆ ਮੈਂ, ਮੈਨੂੰ ਮਾੜੀ ਜਿਹੀ ਲੋਕੇਸ਼ਨ ਦੱਸਿਓ ਕਿਹੜੀ ਜਗ੍ਹਾ ਵਧੀਆ ਘੁੰਮਣ ਨੂੰ, ਮੈਂ ਉੱਥੇ ਘੁੰਮ ਕੇ ਆਉਣਾ ਆਪਣਾ। 2 ਦਿਨ ਮੈਂ ਮਾਈਂਡ ਫਰੈਸ਼ ਆਊਟ ਕਰਨਾ ਮੈਂ ਆਪਣਾ। ਮੇਰਾ ਜਿਹੜਾ ਦਿਮਾਗ ਬਹੁਤ ਜ਼ਿਆਦਾ ਪਜਲ ਜਿਹਾ ਹੋਇਆ ਪਿਆ। ਇੱਕ ਲੋਕੀ ਆਪ ਹੀ ਕਮੈਂਟ ਕਰੀ ਜਾਂਦੇ, ਆਪੇ ਹੀ ਸਾਡੇ ਆਪੇ ਹੀ ਉਹ ਕਰੀ ਜਾਂਦੇ ਪਏ ਆ, ਆਪੇ ਹੀ ਕਹੀ ਜਾਂਦੇ ਪਏ ਆ ਕਮੈਂਟ ਕਰਕੇ, ਆਪ ਹੀ ਸਾਡੇ ਤੇ ਵੀਡੀਓ ਪਾਈ ਜਾਂਦੇ ਯਾਰ, ਹੜਦੂ ਲੱਤ ਤੁਹਾਡੇ, ਔਖਾ ਦੁਨੀਆ ਦਾ। ਚਲੋ ਛੱਡੋ, ਇੱਕ ਬੰਦਾ ਦੂਜੇ ਪਾਸੇ ਪਰੇਸ਼ਾਨ ਹੁੰਦਾ, ਇੱਕ ਦੂਜੇ ਪਾਸੇ ਹੋਰ ਪਰੇਸ਼ਾਨ ਹੋ ਜਾਂਦਾ। ਸੋ ਮੈਂ ਸੋਚਿਆ ਵੀ ਘਰੋਂ ਮੈਂ 2-4 ਦਿਨ ਬਾਹਰ ਰਵਾਂ, ਮੈਂ ਕਿਤੇ ਵਧੀਆ ਜਿਹੀ ਪਲੇਸ ਤੇ ਜਾ ਕੇ ਲੰਮਾ ਪੈ ਜਾਵਾਂ, ਸੌਂ ਜਾਵਾਂ ਜਾ ਕੇ 10-20 ਦਿਨ ਲਈ। ਹਰੇਕ ਨਾਲ ਇੱਦਾਂ ਹੁੰਦੀ ਹੈ ਚੀਜ਼, ਮੇਰੇ ਨਾਲ ਹੀ ਹੋਈ ਆ। ਜਿੱਦਾਂ ਨਾ ਮੈਨੂੰ ਹੁਣ ਇੱਦਾਂ ਹੁੰਦਿਆ, ਇੱਕ ਜਿੱਦਾਂ ਹੁਣ ਬੰਦੇ ਨੂੰ ਘਰ ਵੱਢ ਵੱਢ ਖਾਂਦੇ ਆ, ਉਹ ਹਿਸਾਬ ਮੇਰੇ ਨਾਲ ਹੋਈ ਆ। ਮੈਨੂੰ ਨਾ ਉਹ ਜਗ੍ਹਾ ਮੈਨੂੰ ਵੱਢ ਵੱਢ ਖਾਂਦੀ ਆ ਵੀ ਪਤਾ ਨਹੀਂ ਕਿੱਦਾਂ ਨਾ, ਜਿੱਦਾਂ ਮੈਨੂੰ ਨਾ ਚਿੜਚਿੜਾਪਨ ਆ, ਮੈਂ ਹੋ ਗਿਆ ਉੱਥੇ ਰਹਿ ਕੇ। ਮੈਂ ਬਹੁਤ ਜ਼ਿਆਦਾ ਮਤਲਬ ਉਹ ਕਰਨ ਦਿਆ ਆ, ਜਿੱਦਾਂ ਹੁਣ ਕਹਿ ਦਈਏ ਵੀ ਬੰਦਾ ਯਾਰ ਸੋਚਦਾ ਆ ਵੀ ਜਿੱਦਾਂ ਹੁਣ ਉੱਥੇ ਕਿਤੇ ਬੰਦੇ ਨੂੰ ਹੁਣ ਮੇਰੇ ਤੋਂ ਕੋਈ ਕਹਿ ਹੀ ਨਹੀਂ ਹੋਣ ਦਿਆ ਕੁਛ। ਮੈਂ ਬਹੁਤ ਹੀ ਜ਼ਿਆਦਾ।
ਹੁਣ ਮੈਨੂੰ ਦੱਸੋ, ਮੈਂ ਇਹਨਾਂ ਨੂੰ ਜੇ ਮੈਂ ਕਿਹਾ ਸੀ, ਮੈਂ ਕਿ ਤੁਸੀਂ ਘਰ ਚੇਂਜ ਕਰ ਲਓ, ਇਹ ਘਰ ਨਹੀਂ ਚੇਂਜ ਕਰਦੇ ਹੈਗੇ।
ਕੌਣ ਨਹੀਂ ਕਰਦਾ? ਘਰ ਮਿਲਦਾ ਕਿਤੇ?
ਠੀਕ ਆ, ਫਿਰ ਜੇ ਹੁਣ ਫਿਰ ਤੁਸੀਂ ਮੇਰੇ 'ਚ ਕਾਹਤੋਂ ਕਸੂਰ ਕੱਢਦੇ ਆ?
ਘਰ ਮਿਲਦਾ ਕਿਤੇ? ਜਿਹੜਾ ਪਿੰਡ 'ਚ ਮਿਲਦਾ, ਪਿੰਡ 'ਚ ਤੁਸੀਂ ਰਹਿਣਾ ਨਹੀਂ ਹੈਗਾ। ਕੋਈ ਸ਼ਹਿਰ 'ਚ ਮਿਲੇ, ਸ਼ਹਿਰ 'ਚ ਕੋਈ ਮਿਲਦਾ ਨਹੀਂ ਪਿਆ। ਜੇ ਸ਼ਹਿਰ 'ਚ ਮਿਲੇ ਜੀ ਰੈਂਟ 10,000, ਰੈਂਟ 15,000, ਸ਼ਹਿਰਾਂ 'ਚ ਯਾਰ ਰੈਂਟ ਅੱਧੀ ਮਿਲਦੇ ਆ, ਸ਼ਹਿਰਾਂ 'ਚ ਥੋੜ੍ਹਾ ਮਿਲਣਾ ਹੁਣ 4-5 ਹਜ਼ਾਰ ਤੇ ਘਰ ਤੁਹਾਨੂੰ।
ਮੈਂ ਤਾਂ ਤੁਹਾਨੂੰ ਗੱਲ, ਫਿਰ ਤੁਸੀਂ ਇੱਕ ਕੰਮ ਕਰੋ, ਜੇ ਤੁਹਾਡਾ ਦਿਲ ਹੀ ਕਰਦਾ ਨਾ ਤੁਸੀਂ ਕਿਤੇ ਬਾਹਰ ਮਤਲਬ ਜੇ ਰਹਿਣਾ ਹੀ ਆ, ਫਿਰ ਮੰਮਾ ਨੂੰ ਆਪਾਂ ਨਾਲ ਲੈ ਜਾਂਦੇ ਆ।
ਹਾਂਜੀ ਹਾਂ, ਲੈ ਜਾਓ ਯਾਰ, ਮੰਮੀ ਕਿਹੜੀ ਜਾਂਦੇ ਆ, ਮੈਂ ਤਾਂ ਕਹਿਣ ਦਿਆ ਉਹਨਾਂ ਨੂੰ ਚੱਲ ਪਓ ਯਾਰ।
ਮੰਮਾ ਨੂੰ ਫਿਰ ਨਾਲ ਲੈ ਚੱਲਦੇ ਆ।
ਮੈਂ ਤਾਂ ਹੁਣ ਫੇਰ ਇੱਥੋਂ ਮੁੜ ਕੇ ਜਾਵਾਂ ਇੱਥੋਂ ਘਰ ਨੂੰ।
ਹੋਰ ਮੁੜ ਜਾਓ। ਹੁਣ ਇਹੀ ਹੋ ਸਕਦਾ, ਹੁਣ ਇਕੱਲਿਆਂ ਨੇ ਥੋੜਾ ਜਾਣਾ ਆ
ਇਕੱਲੇ ਤਾਂ ਕਦੀ ਉੱਦਾਂ ਵੀ ਨਹੀਂ ਗਏ, ਸਾਰਿਆਂ ਨੂੰ ਪਤਾ ਹੀ ਆ, ਆਪਾਂ ਇਕੱਠੇ ਜਾਈਦਾ, ਆਪਾਂ ਮੰਮੀ ਨੂੰ ਲੈ ਕੇ ਜਾਈਦਾ।
ਫਿਰ ਮੁੜ ਕੇ। ਹਾਂ, ਤੇ ਹੁਣ ਘਰੇ ਵੀ ਫਿਰ ਮੁੜ ਕੇ ਪਿੱਛੇ ਦਿਮਾਗ ਪਿੱਛੇ ਰਹਿਣਾ ਆ ਮੁੜ ਕੇ, ਤੁਹਾਨੂੰ ਪਤਾ ਹੀ ਆ।
ਇਕੱਲੇ ਤਾਂ ਉੱਦਾਂ ਵੀ ਨਹੀਂ ਦਿਲ ਲੱਗਦਾ ਜਾਣ ਨੂੰ।
ਦਿਲ ਕਿਹੜਾ ਕਰਦਾ ਕੱਲਿਆਂ ਦਾ ਜਾਣ ਨੂੰ, ਨਾ ਆਪਾਂ ਕਦੀ ਗਏ ਆ।
ਸਾਰੇ ਤਾਂ ਮੇਰੇ ਨਾਲ ਲੜਦੇ ਰਹਿੰਦੇ ਆ, ਮੇਰਾ ਕਿੱਧਰੋਂ ਦਿਲ ਲੱਗ ਜਾਣਾ ਘਰੇ।
ਨਹੀਂ। ਚੱਲ ਨਹੀਂ ਲੜਦੇ, ਸੌਰੀ, ਠੀਕ ਆ।
ਮੈਂ ਕੀ ਕਹਿਣਾ ਆ, ਮੈਂ ਕੀ ਕਹਿਣਾ ਤੁਹਾਨੂੰ ਯਾਰ, ਲੈ ਚੱਲ ਤੇ ਮੈਨੂੰ ਕੀ, ਮੈਂ ਮੋੜ ਲੈਂਦਾ ਗੱਡੀ।
ਸੌਰੀ। ਮੋੜ ਲਓ, ਮੋੜ ਲਓ।
ਮੋੜਦਾ ਕਿਉਂ?
ਚਲੋ ਜੀ, ਆਪਾਂ ਜੇ ਇਹਨਾਂ ਦਾ ਉਹ ਹੀ ਆ ਕਿ ਇਹਨਾਂ ਨੇ ਮਤਲਬ ਰਹਿਣਾ ਹੀ ਆ ਬਾਹਰ।
ਮੈਂ 3-4 ਦਿਨ ਨਹੀਂ ਹੋਣਾ। ਮੰਮੀ ਨੂੰ ਪਹਿਲਾਂ ਕਹਿ ਦੀ ਵੀ ਮੰਮੀ 3-4 ਦਿਨ ਨਹੀਂ ਮੈਂ ਘਰੇ ਜਾਣਾ।
ਚੱਲ ਨਾ ਜਾਇਓ।
ਆ ਮੈਨੂੰ ਨਾ ਕਿਉਂ ਵੀ ਸ਼ਾਮਾਂ ਨੂੰ ਘਰ ਚੱਲ, ਮੈਂ 3 ਦਿਨ ਨਹੀਂ ਜਾਣਾ। ਮੇਰੇ ਵੱਲੋਂ ਜਿੱਥੇ ਮਰਜ਼ੀ ਮੈਨੂੰ ਬਾੜ ਦੋ ਜਾ ਕੇ, ਮੈਂ ਗੱਡੀ 'ਚ ਸੌ ਜਾਣਾ ਆ, ਮੈਂ ਘਰੇ ਨਹੀਂ ਜਾਣਾ 3-4।
ਠੀਕ ਹੈ ਭਰਾ, ਠੀਕ ਹੈ।
ਮੇਰਾ ਨਹੀਂ ਦਿਲ ਲੱਗਣ ਦਿਆ, ਮੇਰਾ ਬਹੁਤ ਜ਼ਿਆਦਾ ਮਨ ਅਪਸੈਟ ਹੋਇਆ ਪਿਆ।
ਉਹ ਅੱਛਾ ਬਾਬਾ,
ਬਸ ਮੈਂ ਘਰੇ ਨਹੀਂ ਜਾਣਾ ਪਰ
ਧਿਆਨ ਨਾਲ ਸਕੂਟਰੀ ਹੋਰ ਤਰ੍ਹਾਂ ਚਲਾਉਂਦੇ।
ਮੈਂ ਧਿਆਨ ਨਾਲ, ਮੈਂ ਗੱਡੀ 50 ਤੋਂ ਉੱਪਰ ਦਾ ਵੀ ਨਹੀਂ ਚਲਾਉਂਦਾ।
ਨਹੀਂ, ਮੈਂ ਕਿਹਾ ਉਹ ਧਿਆਨ, ਮੈਂ ਕਿਹਾ ਅੱਗੇ ਉਹ ਦੇਖਿਓ।
ਚੱਲ ਤੂੰ ਕੈਮਰਾ ਬੰਦ ਕਰ ਲੈਣਾ, ਫਿਰ ਘਰੇ ਜਾ ਕੇ ਔਨ ਕਰ ਲਈ।
ਨਹੀਂ,
ਜ਼ਰੂਰੀ ਕਿਤੇ ਕੈਮਰਾ ਔਨ ਹੀ ਰੱਖਣਾ ਆ? ਵਿਆਹ 'ਚ ਸਾਰੇ ਜਾਣੇ ਇਹ ਕਹਿੰਦੇ ਤੁਹਾਡਾ ਕੈਮਰਾ ਔਨ ਹੀ ਹੁੰਦਾ, ਤੁਹਾਡਾ ਕੈਮਰਾ।
ਅਸੀਂ
ਯਾਰ ਕੰਮ ਹੀ ਸਾਡਾ ਹੁਣ ਬਲੌਗਿੰਗ ਦਾ ਆ।
ਨਹੀਂ ਜੀ, ਅਸੀਂ ਆਪਾਂ YouTube ਨੂੰ ਫੈਮਿਲੀ ਆਪਣੀ ਮੰਨੀਦਾ ਆ, ਠੀਕ ਆ?
ਆ ਹੁਣ ਸਾਡਾ ਕੈਮਰਾ ਔਨ ਹੀ ਹੁੰਦਾ।
ਆਪਾਂ ਸਾਰਾ ਕੁਝ ਉਹਨਾਂ ਨੂੰ ਹੀ ਦੱਸਣਾ, ਆਪਾਂ ਉਹਦੇ ਨਾਲ ਹੀ ਦੱਸਦੇ ਆ।
ਕੱਲ ਨਾਲ ਯਾਰ ਇੱਕ ਮਨ ਬੰਦੇ ਦਾ ਹੋਰ ਦੁਖੀ ਹੁੰਦਾ ਨਾ। ਕੱਲ ਨਾ ਇੱਕ ਕੁੜੀ ਦੇਖੀ ਮੈਂ, ਉਹਨਾਂ ਨਾਲ ਡਿੰਪਲ ਕੈਲੇ ਕੁਛ ਆਈਡੀ ਉਹਦੀ, ਉਹ ਕੁੜੀ, ਹਾਂ ਨਹੀਂ ਕੈਲੇ ਗੋਤ, ਉਹ ਕੁੜੀ ਇੰਨੀ ਕੁ ਮਤਲਬ ਨੀਚ ਹੋਈ ਕੁੜੀ ਹੈ ਨਾ, ਉਹਦੀ ਆਪਦੀ ਮੰਮੀ ਦੀ ਡੈਥ ਹੋਈ ਆ।
ਕਾਲੀਆ। ਕੈਲੇ। ਹਮ, ਅੱਛਾ।
ਮੇਰਾ ਕੱਲ ਮਨ ਉਹ ਦੁਖੀ ਆ, ਉਹਦੀ ਆਪਦੀ ਮੰਮੀ ਦੀ ਡੈਥ ਹੋਈ ਆ ਤੇ ਉਹ ਸਾਡੀ ਮਾਂ ਨੂੰ ਇੰਨਾ ਗਲਤ ਬੋਲੀ ਆ ਨਾ ਕੁੜੀ, ਪੁੱਛਣਾ, ਬਹੁਤ ਗੰਦੀ ਲਫ਼ਜ਼ ਬੋਲੀ।
ਹਮ।
ਉਹ ਸਾਨੂੰ ਕਮੈਂਟ ਚੰਗੇ ਕਰਦੀ ਸੀ ਪਹਿਲਾਂ, ਹੁਣ ਉਹੀ ਸਾਡੀਆਂ ਵੀਡੀਓ ਕਿਸੇ ਹੋਰ ਦੇ ਵੀਡੀਓ ਥੱਲੇ ਸਾਨੂੰ ਇੰਨਾ ਗਲਤ ਕੁੜੀ ਬੋਲੀ ਆ ਨਾ ਵੀ ਆਪਦੀ ਮਾਂ ਤਾਂ ਆਪਦੀ ਮਾਂ ਨਹੀਂ, ਚਲੋ ਰੱਬ ਨੇ ਨਹੀਂ ਮਤਲਬ ਕਰਮ 'ਚ ਦਿੱਤੀ, ਕਰਮ ਤੁਹਾਡੇ ਨਹੀਂ ਹੈਗੇ ਸਾਂਭਣ ਵਾਲੇ, ਤੂੰ ਦੂਜੀ ਦੀ ਮਾਂ ਦੀ ਕਦਰ ਕਰ ਲੋ। ਹੈਂ, ਤੂੰ ਮੇਰੀ ਮਾਂ ਨੂੰ ਗਲਤ ਬੋਲਦੀ ਐ। ਏਦਾਂ ਦੇ ਇਹਨਾਂ ਨੇ ਇੰਨੇ ਨੀਚ ਬੰਦੇ ਆ ਨਾ ਇੱਥੇ ਦੁਨੀਆ ਤੇ, ਮੈਂ ਕਿਹਾ ਮੈਂ ਹੈਰਾਨ ਹੋ ਗਿਆ ਦੇਖ ਕੇ, ਇੰਨੇ ਗੰਦੇ ਲੋਕ ਨਾ, ਇੰਨੇ ਗੰਦੇ ਲੋਕ
ਭੈਣ ਮੇਰੀ ਆ, ਤੂੰ ਵੀ ਕਿਸੇ ਦੀ ਮਾਂ ਬਣਨਾ ਆ, ਠੀਕ ਆ?
ਆ। ਤੂੰ ਵੀ ਕਿਸੇ ਦੀ ਗਾਂਹ ਹਾਂ
ਤੂੰ ਵੀ ਕਿਸੇ ਦੀ ਮਾਂ ਬਣਨਾ ਆ। ਜੇ ਤੂੰ ਅੱਜ ਸਾਡੀ ਮਾਂ ਨੂੰ ਕੁਝ ਬੋਲੇਂਗੀ ਨਾ, ਕੱਲ ਤੇਰੀਆਂ ਵੀ ਧੀਆਂ ਜਾਂ ਤੇਰੇ ਵੀ ਪੁੱਤ ਆਉਣਗੇ।
ਆਪਣੀ ਮਾਂ ਹੈ ਨੀ ਸਟੋਰੀਆਂ ਦੇਖੀਆਂ, ਹਾਂ ਉਹਦੀਆਂ ਮੈਂ ਉਹ ਇੱਕ ਉਹਨੇ ਸਾਡੀ ਜਾਤ ਨੂੰ ਵੀ ਗਲਤ ਬੋਲੀ, ਕਹਿੰਦੀ ਚੜਾਮ। ਉਹਦਾ ਮੇਰੇ ਤੋਂ ਸਕਰੀਨਸ਼ਾਟ ਪਿਆ ਆ, ਉਹਦਾ ਸਕਰੀਨਸ਼ਾਟ ਮੈਂ ਲਾਉਂਗਾ, ਸਾਰੇ ਜਾਣੇ ਉਹਦਾ ਪਤਾ ਕਰੋ।
ਹਾਂ,
ਉਹਨੇ ਗਲਤ ਬੋਲੀ ਆ, ਸਾਡੀ ਮਾਂ ਨੂੰ ਵੀ ਗਲਤ ਬੋਲੀ, ਸਾਡੀ ਕਾਸਟ ਨੂੰ ਵੀ ਗਲਤ ਬੋਲੀ, ਕਹਿੰਦੀ ਚੜਾਮ, ਕਹਿੰਦੀ ਇਕੱਠੇ ਹੋਏ ਫਿਰਦੇ ਆ ਟੱਬਰ, ਚੜਾਮਾਂ ਦਾ ਟੱਬਰ ਕਹਿੰਦੀ। ਠੀਕ ਆ, ਇਹਨੂੰ ਥੋੜਾ ਜਿਹਾ ਇਹਨੂੰ ਇਹ ਨਹੀਂ ਪਤਾ ਵੀ 2-4 ਦਿਨ ਪਹਿਲੇ ਬਾਬਾ ਸਾਹਿਬ ਜੀ ਦੀ ਮੂਰਤੀ ਨਾਲ ਛੇੜਛਾੜ ਹੋਈ ਸੀ, ਬੰਦੇ ਦਾ ਹਾਲ ਕੀ ਹੋਇਆ, ਚੱਪਲਾਂ ਹੀ ਫਿਰਦੀਆਂ ਸੀ ਦੁਨੀਆ ਦੇ ਵਿੱਚ, ਤੇ ਉਹ ਹਿਸਾਬ ਇਹਨਾਂ ਨਾ ਹੋਵੇ।
ਤੇ ਤੂੰ ਬਹੁਤ ਉਹ ਆ।
ਠੀਕ ਆ, ਤੇ ਦੂਜੀ ਗੱਲ ਇਹ ਆ,
ਐਡੀ ਦਾ ਤਾਂ ਏਦਾਂ ਮਿੰਟ 'ਚ ਪਤਾ ਲੱਗ ਜਾਂਦਾ ਤੇ ਉਹ ਕੋਈ ਚੱਕਰ ਨਹੀਂ।
ਹਾਂ ਆਈਡੀ ਦਾ ਪਤਾ ਹਾਂ ਇਹਨੇ ਸਟੋਰੀਆਂ ਪਾਈਆਂ ਆਪਣੀਆਂ ਸਿੱਧੀਆਂ।
ਅੱਛਾ,
ਯਾਰ ਕਿਸੇ ਨੂੰ ਜੇ ਨਹੀਂ ਦੇਖਣਾ ਬੇਸ਼ੱਕ ਤੇ ਨਹੀਂ ਨਾ ਦੇਖੋ, ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਮਾੜਾ ਨਾ ਬੋਲੋ, ਚੰਗਾ ਬੋਲੋ, ਉਹ ਵੀ ਮਰਜ਼ੀ ਤੁਹਾਡੀ।
ਹਾਂ, ਮਾੜਾ ਚੰਗਾ ਨਾ ਬੋਲੋ।
ਇਹ ਨਹੀਂ ਕਹਿੰਦੇ ਤੁਹਾਨੂੰ ਅਸੀਂ ਸਾਨੂੰ ਕਮੈਂਟ ਕਰੋ, ਆਹ ਕਰੋ। ਜਿਹੜੇ ਗਲਤ ਬੋਲਦੇ ਉਹਨਾਂ ਲਈ ਸਿੱਧੀ ਗੱਲ ਆ, ਅਕਲ ਨਾਲ ਬੋਲਿਆ ਕਰੋ। ਜੇ ਤੁਹਾਨੂੰ ਨਹੀਂ ਪਸੰਦ ਮੇਰੀ ਵੀਡੀਓ ਨਾ ਦੇਖੋ।
ਅਸੀਂ ਜਿਹੜੀ ਸਾਨੂੰ ਚੀਜ਼ ਨਹੀਂ ਪਸੰਦ ਹੁੰਦੀ, ਅਸੀਂ ਇਗਨੋਰ ਕਰ ਦਿੰਨੇ ਆ।
ਹਾਂ
ਜਿਹੜੀ ਸਾਨੂੰ ਚੀਜ਼ ਪਸੰਦ ਹੁੰਦੀ ਨਾ, ਉਹਨੂੰ ਅਸੀਂ ਲਾਈਕ ਕਰੀਦਾ ਆ, ਠੀਕ ਹੈ ਨਾ?
ਜਦੋਂ ਮੇਰੀ ਮਾਂ ਭੈਣ ਤੇ ਗੱਲ ਆਈ ਨਾ, ਮੈਂ ਪਹਿਲਾਂ ਵੀ ਗੱਲ ਕਹੀ ਸੀ, ਸਾਨੂੰ ਬੋਲਦੇ ਆ, ਅਸੀਂ ਬਹੁਤ ਇਗਨੋਰ ਕਰੀਦਾ। ਸਾਨੂੰ ਪਤਾ ਸੋਸ਼ਲ ਮੀਡੀਆ ਲਾਈਫ ਆ, ਬਹੁਤ ਕੁੱਤੇ ਬਿੱਲੇ ਟੱਕਰਨੇ ਸਾਨੂੰ, ਠੀਕ ਆ।
ਹਾਂ।
ਅਸੀਂ ਪਰਵਾਹ ਨਹੀਂ, ਸਾਡੀ ਮਾਂ ਭੈਣ ਨੂੰ ਕੋਈ ਗਲਤ ਬੋਲਦਾ ਨਾ, ਫੇਰ ਨਹੀਂ ਬੰਦਾ ਜਰਦਾ। ਸਾਨੂੰ ਬੋਲਦੇ ਹੀ ਆਪਾਂ ਕੋਈ ਕੋਈ ਚੱਕਰ ਨਹੀਂ ਸੀਗਾ, ਫੇਕ ਆਈਡੀਆਂ ਤੋਂ ਬੋਲਦੇ ਆ।
ਕੋਈ
ਜਿਹੜੀ ਡਿੰਪਲ ਦੀ ਆਈਡੀ ਨਾ ਕੁੜੀ ਦੀ, ਇਹਨੂੰ ਮੈਂ 100 ਵਾਲੀ ਭੈਣ ਭੈਣ ਕਹਿ ਕੇ ਰਿਪਲਾਈ ਕੀਤਾ।
ਇਹ ਪਹਿਲਾਂ ਸਾਨੂੰ ਵੀ
ਇਹਨੇ ਮੇਰੇ ਕਮੈਂਟ ਕਰਦੀ ਹੁੰਦੀ ਵੀਡੀਓ ਤੇ, ਇਹਨੂੰ ਮੈਂ ਭੈਣ ਭੈਣ ਕਹਿ ਕੇ ਰਿਪਲਾਈ ਦਿੱਤਾ। ਜਿੰਨੀ ਵਾਰੀ ਵੀ ਦਿੱਤਾ ਮੈਂ ਭੈਣ ਭੈਣ ਕਹਿ ਕੇ ਦਿੱਤਾ। ਇਹ ਕੁੜੀ ਨੇ ਮੇਰੀ ਮਾਂ ਨੂੰ ਗਲਤ ਬੋਲੀ, ਉਹ ਵੀ ਕਿਸੇ ਉਹ ਰੋਸਟ ਕਰਦਾ ਕੋਈ, ਉਹਦੀ ਆਈਡੀ ਥੱਲੇ ਇਹਨੇ ਕਮੈਂਟ ਕੀਤਾ ਵੀ ਇਹ ਝੜਮ ਇਕੱਠੇ ਹੋਏ ਫਿਰਦੇ ਆ। ਮੇਰੀ ਮਾਂ ਨੂੰ ਗਲਤ ਬੋਲੀ ਉਹ। ਕੱਲ ਦਾ ਮੈਂ ਕਿਹਾ ਜੇ ਤੇਰਾ ਮੈਨੂੰ ਪਤਾ ਹੁੰਦਾ ਨਾ, ਮੈਂ ਤੇਰੇ ਪੜਕ ਪੜਕ ਛੱਡਣੀ ਸੀ ਚਾਰ ਪੰਜ, ਉਵੇਂ ਬਾਅਦ ਚ ਜੋ ਮਰਜ਼ੀ ਹੁੰਦਾ, ਠੀਕ ਹੈ ਨਾ। ਤੇਰੀ ਆਪਦੀ ਮਾਂ ਤਾਂ ਹੈ ਨਹੀਂ ਉਹ। ਮੈਂ ਤੇਰੀਆਂ ਸਟੋਰੀਆਂ ਵੇਖੀਆਂ ਹਨਾ, ਤੂੰ ਰੋਂਦੀ ਪਿੱਟਦੀ ਨੇ ਸਟੋਰੀਆਂ ਪਾਈਆਂ ਆ ਵੀ ਰੱਬਾ ਮਾਂ ਨਾ ਕਿਸੇ ਦੀ ਪੁੱਤ, ਤੂੰ ਸਾਡੀ ਮਾਂ ਨੂੰ ਗਲਤ ਬੋਲਣ ਡਈ ਆ, ਫਿਰ ਤੇਰੀ ਔਕਾਤ ਨਹੀਂ ਸੀ ਮਾਂ ਸਾਂਭਣ ਦੀ, ਰੱਬ ਨੇ ਤਾਂ ਤੇਰੇ ਨਾਲ ਏਦਾਂ ਕੀਤੀ, ਠੀਕ ਹੈ ਨਾ।
ਹਾਂ।
ਅਕਲ ਕਰੀ ਦੀ ਹੁੰਦੀ ਮਾੜੀ ਜਿਹੀ, ਹਿਸਾਬ ਨਾਲ ਬੋਲੀਦਾ ਹੁੰਦਾ। ਚਲੋ ਮੰਮੀ ਨੂੰ ਆਪਾਂ ਲੈਣ ਚੱਲੇ ਆ ਹੁਣ। ਸੋ ਥੋੜੀ ਜਿਹੀ ਬਹਿਸ ਹੋਈ ਸੀ ਮੇਰੀ ਘਰਦਿਆਂ ਨਾਲ, ਮੇਰਾ ਮਨ ਵੀ ਥੋੜਾ ਜਿਹਾ ਉੱਦਾਂ ਵੀ ਉਦਾਸ ਹੋਇਆ ਪਿਆ ਕਿਸੇ ਗੱਲ ਤੋਂ। ਤੇ ਹੁਣ ਆਪਾਂ ਚੱਲੇ ਆ ਮੰਮੀ ਨੂੰ ਲੈਣ, ਮੰਮੀ ਨੂੰ ਚੱਲ।
ਲਓ ਜੀ, ਮੰਮਾ ਹੁਣਾਂ ਨੂੰ ਆਪਾਂ ਲੈ ਆਏ ਆ ਤੇ ਆਪਾਂ ਮੰਮਾ ਹੁਣਾਂ ਦੇ ਨਾਲ ਨਾਲ ਭਾਜੀ ਹੁਣਾਂ ਨੂੰ ਵੀ ਲੈ ਕੇ ਆਏ ਨਾਲ।
ਗੁਲਾਮ ਬਿਸਮਿਲ੍ਲਾ। ਹੈਲੋ
ਤੇ ਮੰਮਾ ਭਾਜੀ ਕਹਿੰਦੇ ਹੈਲੋ।
ਹੈਲੋ
ਤੇ ਆਪਾਂ ਹੁਣ ਆ ਗਏ ਆ ਤੇ ਘਰੋਂ ਆਪਾਂ ਨਿਕਲ ਗਏ ਸੀਗੇ।
ਹੈਲੋ ਗਾਇਸ।
ਘਰ ਦਾ ਮਤਲਬ ਵਲੌਗ ਨਹੀਂ ਬਣਾ ਸਕੇ ਕਿਉਂਕਿ ਸਾਨੂੰ ਕਾਹਲੀ ਸੀਗੀ ਤੇ ਮੰਮਾ ਨੂੰ ਵਿਚਾਰਿਆਂ ਨੂੰ ਇੱਥੇ ਹੀ ਬਿਠਾਇਆ ਤੇ ਮੰਮਾ ਹੁਣੀ ਆ ਗਏ ਤੇ ਹੁਣ ਆਪਾਂ ਨਿਕਲ ਗਏ ਆ।
ਮੋਮੂ ਓਏ,
ਹੁਣ ਤੁਸੀਂ ਕਾਹਤੋਂ ਉਹਦਾ ਮੂੰਹ ਬਣਾਇਆ? ਬੋਲੋ ਤੇ ਇੱਕ ਦੂਜੇ ਨਾਲ।
ਮੈਂ ਯਾਰ ਬੋਲਣ ਨੂੰ ਤੇ ਕਦੇ ਜੰਗ ਖੜ ਗਈ ਆ,
ਜਾਂ ਹੈਲੋ ਕਰ ਲਓ ਇੱਕ ਦੂਜੇ।
ਗੰਡਾਸੀਆਂ ਖੜ ਗਈਆਂ।
ਚੱਲ ਇੱਕ ਦੂਜੇ ਹੈਲੋ ਕਰ ਕਰੋ ਤੁਸੀਂ ਹੁਣ ਵੀ।
ਹੈਲੋ ਹੋ ਗਈ ਹੁਣ ਘਰੇ ਬਸ, ਠੀਕ ਆ। ਗੱਡੀ ਚਲਾਉਂਦੇ ਆ, ਹੈਲੋ ਕਰਦੀ ਗੱਡੀ ਨਾ ਉੱਤੇ ਲਹਾ ਦੀ, ਉਹਦੇ ਵਿੱਚ ਨਾ ਲਹਾ ਦੀ ਗੱਡੀ ਕਿਤੇ
ਨਹੀਂ, ਤੁਸੀਂ ਉਹਨਾਂ ਦੇ ਸਾਹਮਣੇ ਵੀ ਕਰੋ, ਤੁਸੀਂ ਉਹਨਾਂ ਦੇ ਸਾਹਮਣੇ ਵੀ ਹੈਲੋ ਕਰੋ। ਘਰੇ ਤਾਂ
ਯਾਰ ਮੈਂ ਧੋਣ
ਉਹੀ ਗੱਲ ਆ।
ਹੋਈ ਸੀਗੀ ਆ ਹੈਂਡ ਨਾਲ। ਹਾਂ, ਚਲੋ ਕਰ ਲਓ ਹੈਲੋ।
ਸੁਲਾਹ ਹੋ ਗਈ।
ਸਲਾਹ ਹੋ ਗਈ ਇਹਨਾਂ ਦੀ, ਸ਼ੁਕਰ ਆ।
ਅੱਛਾ, ਲੜਾਈ ਹੋਈ ਆ ਫਿਰ।
ਆ
ਆ ਭਾਜੀ,
ਉਹ ਉਹਨਾਂ
ਮੇਰੇ ਨਾਲ ਵੀ ਹੈਲੋ ਕਰ ਲੈ
ਭਾਜੀ,
ਦਾ ਰੋਜ਼ ਹੀ ਮਿਲਾ
ਯਾਰ।
ਭਾਜੀ।
ਹੋਈ ਸੀ।
ਆਈ ਤਾਂ ਰੋਜ਼ ਹੀ ਮਿਲਾਉਂਦੇ ਆ।
ਤੇ ਚਲੋ ਜੀ, ਸ਼ੁਕਰ ਆ ਇਹਨਾਂ ਦੀ ਸਲਾਹ ਹੋ।
ਚਲੋ ਹੁਣ ਘਰੇ ਚੱਲੋ।
ਕਿਉਂ ਤੂੰ ਵਿੱਚ ਰੱਖ ਲੈਣਾ ਸੀ ਇਹਦਾ ਕਿੰਨਾ ਸੀ?
ਕਹਿੰਦੇ ਚਲੋ ਹੁਣ ਘਰੇ ਚੱਲ ਜਾਓ।
ਨਹੀਂ, ਘਰੇ ਨਹੀਂ ਜਾਣਾ ਯਾਰ, ਘਰੇ ਨਹੀਂ ਜਾਣਾ,
ਤੈਨੂੰ ਛੱਡ ਚੱਲੇ ਸੀ
ਤੇ
ਬਾਅਦ ਚੋਂ ਲੈ ਕੇ ਆਏ।
ਭਰਾ, ਛੱਡ ਜੋ ਸਾਨੂੰ ਉੱਥੇ ਪਾ।
ਭਾਜੀ ਕਹਿੰਦੇ ਸਾਨੂੰ ਇੱਥੇ ਹੀ ਛੱਡ ਜਾਓ। ਮਨਵੀਰ ਜਿਹੜਾ ਪਹੁੰਚ ਗਿਆ ਦਾਦੀ ਕੋਲ, ਪਹਿਲਾਂ ਤਾਂ ਸੀਟ ਤੇ ਲੰਮੇ ਪਿਆ ਹੋਇਆ ਸੀ, ਹੁਣ ਫੇਰ ਉਹ ਦਾਦੀ ਦੀ ਗੋਦੀ 'ਚ ਜਾ ਕੇ ਲੰਮੇ ਪੈ ਗਿਆ।
ਹੈਂ, ਕੱਪੜੇ ਵੀ ਪਾਉਣ ਦਿੱਤੇ ਬਸ।
ਹਨਾ ਵੇਖੋ। ਤੇ ਚਲੋ ਸ਼ੁਕਰ ਆ ਮੰਨ ਗਏ।
ਵੀ ਯਾਰ ਕਿਤੇ ਜਾਣਾ ਆਉਣਾ ਹੁੰਦੇ ਸਲਾਹ ਕਰ ਲਿਆ।
ਚਲੋ ਹੁਣ ਕਰਦੇ ਆ ਤਾਂ ਪਹੁੰਚ ਕੇ ਗੱਲ ਕਿੱਥੇ ਜਾਣਾ ਆ। ਅਸੀਂ ਫੋਨ ਕੀਤਾ ਅੱਗੇ ਕਿਸੇ ਬੰਦੇ ਨੂੰ, ਉਹਨੇ ਸਾਨੂੰ ਅੱਗੇ ਉਹ ਦੱਸੂਗਾ ਉਹ ਜਗ੍ਹਾ ਦਾ, ਉੱਥੇ ਚੱਲੇ ਅਸੀਂ।
ਹਾਂ, ਫਿਰ ਆਪਾਂ ਤੁਹਾਡੇ ਨਾਲ ਪਹੁੰਚ ਕੇ ਗੱਲਬਾਤ ਕਰਦੇ ਆਂ ਤੇ ਤੁਹਾਨੂੰ ਦੱਸਦੇ ਵੀ ਆਂ ਤੇ ਆਪਾਂ ਹਰ ਇੱਕ ਚੀਜ਼ ਆਪਾਂ ਤੁਹਾਨੂੰ ਦੱਸਾਂਗੇ।
ਮੈਂ ਵੀ ਚਲਾਈ ਸਵੇਰੇ ਗੱਡੀ, ਗੱਡੀ ਬਹੁਤ ਵਧੀਆ ਚੱਲਦੀ ਆ।
ਚਲੋ ਲਓ ਜੀ,
ਆਜੋ ਚਲਿਏ ਮੇਲਾ ਤੇ ਮੇਲੇ ਤੇ।
ਚਲੋ ਅੱਗੇ ਆਓ, ਤੁਹਾਨੂੰ ਕੋਈ ਲੋਕੇਸ਼ਨ ਦਿਖਾਉਂਦਾ ਮੈਂ। ਦੇਖੋ ਇੱਧਰ ਪ੍ਰਾਈਵੇਟ ਆਪੋ ਆਪਣਾ ਤੁਸੀਂ ਲੈ ਸਕਦੇ ਆ ਇੱਥੇ।
ਇਹਨੂੰ ਬਾਈ ਕਰੀ ਜਾਂਦਾ ਇੱਥੇ। ਉਹ ਇੱਥੇ ਕਿਹਨੂੰ ਬਾਈ ਕਰੀ ਜਾਂਦਾ?
ਆਹ ਉਹ ਉਹਦੇ ਲੈ ਵੀ ਆਓ, ਤੁਹਾਨੂੰ ਮੈਂ ਦਿਖਾਵਾਂ ਹੁਣ, ਮੈਂ ਘੁਮਾਵਾਂ।
ਲਓ ਵੀ ਸਾਹਿਬ, ਆਪਾਂ ਆ ਗਏ ਆ ਨੀਦਰਲੈਂਡ। ਨੀਦਰਲੈਂਡ ਆਏ, ਨੀਦਰਲੈਂਡ।
ਕੀ ਆ? ਨੀਦਰਲੈਂਡ।
ਆਪਾਂ ਆ ਗਏ ਆ ਜੀ ਨੀਦਰਲੈਂਡ।
ਅੱਛਾ ਜੀ, ਹਾਂ ਨੀਦਰਲੈਂਡ
ਨੀਦਰਲੈਂਡ ਹੀ ਹੈ।
ਤੁਹਾਨੂੰ ਕਿੱਦਾਂ ਚੇਤੇ ਹੋ ਗਿਆ?
ਪਤਾ ਉਦੋਂ ਇਹਨੇ ਕਿਹਾ ਨਹੀਂ ਸੀ ਨੀਦਰਲੈਂਡ ਜਾਣਾ,
ਆ ਜਾਓ ਫਿਰ।
ਓਕੇ, ਠੀਕ ਆ।
ਲੋਕੇਸ਼ਨ ਭੇਜੀ ਸੀ।
ਹਾਂ ਹੈ,
ਵਾਓ, ਦੇਖੋ ਕਿੰਨੀ ਸੋਹਣੀ ਲੋਕੇਸ਼ਨ ਆ, ਤੁਸੀਂ ਚੈੱਕ ਕਰ ਸਕਦੇ। ਆ ਜਾ ਮੈਨੂੰ ਝੂਟੇ ਦੇਵਾਂ ਤੈਨੂੰ।
ਕੀ ਹੋਇਆ?
ਲੋ ਜੀ
ਕਿੱਥੇ ਝੂਟੇ ਦੇਣਾ ਇਹਨੂੰ?
ਦੇਖੋ ਆਏ ਨੂੰ ਝੂਟੇ ਦਈਏ।
ਚਲੋ
ਉਹ ਵਾਹ ਵੀ ਵਾਹ।
ਆ ਟੁੱਟੀ ਆ ਮੈਨੂੰ ਵੀਰ, ਇੱਧਰ ਆ ਜਾ,
ਟੀ ਟੀ ਟੀ।
ਨੰਨੂ।
ਝੂਟੇ ਲੈ ਲੈ, ਬੈਠੋ ਝੂਟੇ।
ਬੈਠੋ ਓਏ ਬੱਬੂ, ਕਿੱਦਾਂ ਇੱਥੇ ਬਹਿਣਾ ਆ?
ਇੱਥੇ ਨਹੀਂ ਭਾਜੀ, ਉੱਧਰ ਬੈਠਣਾ।
ਆਹੋ, ਵਿੱਚ ਉਧਰ ਬਹਿਣਾ ਸੀ।
ਇੱਕ ਨਿਆਣਾ ਉੱਧਰ ਬਹਿੰਦਾ, ਇੱਕ ਇੱਧਰ ਆ ਜਾਓ। ਇੱਕ ਨਿਆਣਾ ਹੀ ਆਪਣੇ ਕੋਲ, ਦੂਜੇ ਦੀ ਕਮੀ।
ਆਹੋ, ਦੂਜਾ ਵਿਕਰਮ ਆ।
ਆ ਜਾਓ, ਆ ਜਾਓ, ਆਹੋ ਆ ਜਾਓ ਇੱਥੇ ਭਾਈ ਸਾਡੇ। ਕਿੱਥੇ ਆ ਕੀ?
ਆਪਾਂ ਆਏ ਆ ਟਿੱਬਰੇ ਵਾਲਾ।
ਆਪਾਂ ਆਏ ਆ ਟਿੱਬਰੇ ਵਾਲਾ। ਵਾਹ ਜੀ ਵਾਹ, ਇੱਥੇ ਆਇਆ ਮਜ਼ਾ ਜ਼ਿੰਦਗੀ ਦਾ। ਮੇਰਾ ਜਿਹੜਾ ਮਾਈਂਡ ਫਰੈਸ਼ ਆਊਟ ਹੋ ਗਿਆ ਪੂਰਾ। ਮੈਂ ਕਿਹਾ ਮਜ਼ਾ ਆ ਗਿਆ ਬਾਬਾ ਭਾਈ ਇੱਥੇ।
ਓਏ, ਰਿਲੈਕਸ ਰਿਲੈਕਸ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਆ ਨਿਆਣਿਆਂ ਦੇ ਮੈਂ ਕਿਹਾ ਭੰਗੂੜੇ ਨਾ ਤੋੜ ਦਿਓ ਵਿਕਰਮ ਜੀ।
ਆਹਾ ਫੋਨ
ਅਸੀਂ ਨਹੀਂ, ਅਸੀਂ ਸੌਣ ਲੱਗੇ ਆ ਬਸ।
ਨਹੀਂ ਤੋੜਦੇ ਜੀ। ਚਲੋ ਅੱਗੇ ਚੱਲਦੇ ਹੁਣ ਆਪਾਂ, ਹੋਰ ਦਿਖਾਈਏ ਤੁਹਾਨੂੰ ਲੋਕੇਸ਼ਨ। ਆ ਜਾਓ, ਆ ਜਾਓ, ਆ ਜਾ, ਆ ਜਾ।
ਮੈਨੂੰ ਬਿਠਾਇਓ, ਝੂਟੇ ਦਈਏ
ਵਿਕਰਮ,
ਕਿੱਥੇ?
ਆ ਚ।
ਨਹੀਂ, ਪਹਿਲਾਂ ਅੱਗੇ ਆਓ, ਉੱਧਰ ਇੱਧਰ ਆਓ ਭਾਈ, ਇੱਧਰ ਆਓ, ਇੱਕ ਚੀਜ਼ ਦਿਖਾਵਾਂ, ਆ ਜਾਓ।
ਆਹ ਦੇ ਡੱਬਿਆਂ ਦੇ ਵਿੱਚ ਕਿੰਨਾ ਵਧੀਆ ਪਿਆ।
ਚਲੋ ਅੱਗੇ।
ਚਲੋ
ਨੋ ਜੀ, ਨੋ ਜੀ,
ਉਹ ਯਾਰ, ਜਿਹੜਾ ਮੇਨ ਬੰਦਾ ਬਲੌਕ ਵਾਲਾ, ਉਹਨੂੰ ਤਾਂ ਲਵੋ ਵਿੱਚ।
ਆਹ ਦੇ ਉਹ ਕੁਰਸੀ ਤੇ ਚੱਲਦੇ ਆ, ਆਜੋ ਆਜੋ, ਉਧਰ ਬਹੁਤ ਵਧੀਆ ਲੋਕੇਸ਼ਨ, ਆਜੋ
ਚਲੋ।
ਸੋ
ਕਿਹੜੀ ਕੋਠੀ?
ਮਨ ਚਲੋ।
ਉੱਤੇ ਵੜਦਾ ਹੀ ਬਾਏ ਕਰਨ ਲੱਗ ਪਿਆ।
ਚਲੋ।
ਹਾਂਜੀ, ਤੁਹਾਨੂੰ ਆਹ ਲੋਕੇਸ਼ਨ ਦੱਸੋ ਕਿੱਦਾਂ ਦੀ ਲੱਗੀ ਆ। ਜੇ ਵਧੀਆ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਕਰਿਓ ਤੇ ਸਾਨੂੰ ਹਾਂ ਕੌਣ ਕੌਣ ਇੱਥੇ ਆਇਆ ਉਹ ਵੀ ਦੱਸਿਓ ਤੇ ਲੋਕੇਸ਼ਨ ਕਿੱਦਾਂ ਲੱਗੀ ਉਹ ਵੀ ਦੱਸਿਓ।
ਤੇ ਸਾਨੂੰ ਦੱਸਿਓ ਵੀ ਇੱਥੇ ਕੌਣ ਕੌਣ ਆਇਆ ਆ।
ਚਲੋ ਆਜੋ ਅੱਗੇ। ਦੇਖੋ ਪੁਰਾਣਾ ਜ਼ਮਾਨਾ ਬਣਾਇਆ ਹੋਇਆ ਪੂਰਾ, ਪੁਰਾਣੇ ਪੁਰਾਣੇ ਮਾਡਲ ਜਿੱਦਾਂ ਨਾ।
ਲਓ ਜੀ, ਆਪਾਂ
ਅੱਖੀਆਂ ਦੇ ਵਿੱਚ ਰੋਕ ਨਾ ਪਾਵਾਂ ਗਮ ਦੀਆਂ ਬਰਸਾਤਾਂ ਨੂੰ, ਹੋ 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 ਹੋ, ਇਸ਼ਕ ਤੇਰਾ ਤੇਰਾ ਬਾਜੇ।
ਇਹ ਆਪਣੇ ਗਾਣੇ ਗਾਉਂਦੇ ਰਹੇ। ਉਹ ਕਹਿੰਦਾ ਓਹੋ,
ਮੈਂ ਬਾਬਾ ਮੇਰਾ ਮੂਡ ਬਹੁਤ ਵਧੀਆ ਹੋਇਆ ਤੇ ਸੱਚੀ ਖੁਸ਼ ਹੋ ਗਿਆ ਮੈਂ ਆ ਕੇ। ਇੱਦਾਂ ਦੀ ਲੋਕੇਸ਼ਨ ਚਾਹੀਦੀਆਂ ਨੇੜੇ ਤੇੜੇ ਆ ਨਾ ਘਰ ਦੇ, ਮਜ਼ਾ ਆਉਂਦਾ ਨਾ ਸੱਚੀ।
ਸ਼ੁਕਰ ਆ ਬਾਬਾ, ਸ਼ੁਕਰ ਆ ਕਿ ਤੁਸੀਂ ਖੁਸ਼ ਹੋਏ।
ਮੈਂ ਬਹੁਤ ਅਪਸੈਟ ਸੀ, ਮੇਰਾ ਮਨ।
ਤੁਹਾਨੂੰ ਹੁਣ ਮੈਂ ਬੈਕ ਕੈਮਰਾ ਕਰਕੇ ਦਿਖਾਨੀ ਆ ਕਿੰਨੀ ਸੋਹਣੀ ਲੋਕੇਸ਼ਨ।
ਹਾਂ ਕਰੋ। ਆਹ ਦੇਖੋ ਜੀ ਤੁਸੀਂ ਸਾਰੇ ਜਾਣੇ ਲੋਕੇਸ਼ਨ।
ਸਰਿਆਂ ਦੇ ਪੱਤੇ ਝੜਦੇ।
Come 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 come.
ਆ ਗਏ ਜੀ, ਆ ਗਏ, ਆ ਗਏ, ਆ ਗਏ। Netherland ਆ ਗਏ ਜੀ, Netherland ਵਾਲੇ ਆ ਗਏ ਅਸੀਂ, ਨੀਦਰਲੈਂਡ।
Netherland. ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਨੀਦਰਲੈਂਡ।
ਹਾਂਜੀ
ਜਿਹਨੇ ਜਿਹਨੇ ਇਸ ਨੀਦਰਲੈਂਡ ਆਉਣਾ, ਸਾਡੇ ਨਾਲ ਕੰਟੈਕਟ ਕਰ ਸਕਦੇ।
ਇੱਧਰ ਆਓ ਓਏ ਭਾਜੀ, ਇੱਧਰ ਆਓ। ਨੀਦਰਲੈਂਡ, ਨੀਦਰਲੈਂਡ। ਬਾਬਾ ਭਾਈ ਕਹਿੰਦਾ ਨੀਦਰਲੈਂਡ ਆ ਗਏ। ਇੱਧਰ ਆਓ ਪ੍ਰੀਤ, ਉੱਧਰ ਚੱਲਦੇ ਆ ਜਾ।
ਕਿੱਧਰ? Okay, let's go.
ਚਲੋ।
ਚਲੋ ਜੀ, ਮੈਂ ਫਸਟ ਟਾਈਮ ਆਈ ਆ।
ਹੈਂ?
ਮੈਂ ਇੱਥੇ ਫਸਟ ਟਾਈਮ ਆਈ ਆ।
ਅੱਛਾ।
ਯਾ।
ਉਹ ਜੀ ਇੱਧਰਲੀ ਲੋਕੇਸ਼ਨ ਤੇ ਆਪਣੀ ਜਿਹੜੀ ਰੀਲ ਸ਼ੂਟ ਹੋ ਗਈ ਆ। ਇੱਧਰ ਆਓ ਹੁਣ, ਇਹ ਹਜੇ ਪ੍ਰੋਸੈਸਿੰਗ ਚੱਲਣ ਦਿਆ ਕੰਮ ਭਾਈ।
ਉਹ ਦੇਖੋ।
ਓਕੇ, ਇਹ ਹਜੇ ਬਣਦਾ ਪਿਆ ਨਾ।
ਹਾਂ, ਇਹ ਵੇਟਿੰਗ ਫੋਰ ਪ੍ਰੋਸੈਸਿੰਗ।
ਉਹ ਦੇਖੋ ਗਾਮਾ।
ਨਨੂ ਗਾਂ।
ਨਨੂ ਗਾ।
ਦੇਖੀ ਕਿੱਦਾਂ ਕਰਦਾ। ਨਨੂ ਗਾਂ, ਨਨੂ ਗਾਂ।
ਕਾਓ।
ਕਹੋ ਦਿਖਾ ਦੇ ਇਹਨੂੰ ਗਾਂ ਬਈ।
ਜਾ ਖੋਲ ਲਿਆ ਦੋ ਕੁ ਜਾ ਕੇ।
ਇਹਨੂੰ ਖੋਲ ਯਾਰ, ਇਹਨੂੰ ਗਾਂ ਦਿਖਾਈ। ਆ ਜਾ, ਆ ਜਾ।
ਉਹ ਨਹੀਂ, ਕੁੱਤਾ ਨਾ ਹੋਵੇ ਉਧਰ।
ਨਹੀਂ ਬਿੱਕੂ।
ਨਹੀਂ ਹੁੰਦਾ, ਆ ਜਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਗਾਂ ਦਿਖਾਈ, ਆ ਜਾਓ, ਆ ਜਾਓ। ਮੇਰੇ ਪੁੱਤ ਨੇ ਗਾਂ ਦੇਖਣੀ ਆ।
ਨਹੀਂ ਬਿੱਕੂ, ਡਰ ਲੱਗਦਾ।
ਆ ਜਾਓ, ਆ ਜਾਓ, ਆ ਜਾਓ, ਕੁਛ ਨਹੀਂ ਹੋਣ ਲੱਗਾ। ਗਾਵਾਂ ਦੇਖਣੀਆਂ, ਮੁੰਡਾ ਸਾਡਾ ਤਰਸਦਾ ਗਾਵਾਂ ਨੂੰ।
ਆਹ ਗਾਈਆਂ ਵੀ ਸਾਰੀਆਂ ਸਾਹੇਵਾਲ ਆ।
ਡਰੋ ਤੋਂ ਬਹੁਤ ਗਈ। ਆ ਜਾ,
ਤੇ ਫਿਰ ਗੁੜ ਲੈ ਆਉਂਦੇ ਪਾਉਣ ਨੂੰ ਇਹਨੂੰ ਘਰੋਂ ਜਾ
ਆ ਜਾਓ। ਉਹ ਆਇਆ ਗਾਂ, ਉਹਦੇ ਝੱਜ ਗਿਆ।
ਗੁੜ ਲੈ ਆਉਣਾ।
ਉਹ ਦਾਦੀ ਲੈ ਜਾ। ਆਇਆ ਉਦਾਂ ਤੂੰ ਗਾਂ ਗਾਂ ਕਰਦਾ ਰਹਿੰਦਾ। ਆ ਜਾ,
ਇਹਨਾਂ ਨੂੰ ਗੁੜ ਪਾਉਣ ਨੂੰ ਲੈ ਆਉਣਾ ਸੀਗਾ ਘਰੋਂ।
ਆ ਜਾ, ਆ ਚਲੀ, ਆ ਗਿਆ ਬਾਹਰ।
ਹਨਾ, ਹਨਾ, ਗੁੜ ਪਾਉਣ ਨੂੰ ਲੈ ਆਉਣਾ ਸੀ ਵੀ ਆਪ ਗਾਈਆਂ।
ਆਹ ਹਾਂ, ਚਲੋ ਆਇਓ। ਆਹ ਉਦਾਂ ਗਾਂ ਗਾਂ ਕਰਦਾ ਰਹਿੰਦਾ, ਬਾਹਰ ਭੱਜਿਆ।
ਬਾਬਾ, ਗਾਂ ਜਿਹੜੀਆਂ ਸਾਹੇਵਾਲ ਆ ਸਾਰੀਆਂ।
ਕਹਿੰਦਾ ਵੀ ਪੱਠੇ ਪਾਉਣੇ ਚੱਲਣ ਆ ਗਏ ਖਰੇ।
ਸੋਹਣੀ ਆ ਨਾ, ਵਧੀਆ।
ਹਾਂ।
ਆਹ
ਉਦਾਂ ਗਾਂ ਗਾਂ ਕਰਦਾ ਭੱਜਦਾ ਆ ਤੂੰ ਤਾਂ ਕਹਿੰਦਾ ਮੈਂ ਪੱਠੇ ਪਾਉਣੇ ਗਾਵਾਂ ਨੂੰ।
ਹਾਂ, ਗਾਵਾਂ ਵਾਲੀ ਤੇ ਤੂੰ ਭੱਜ ਜਾਂਦਾ ਆ।
ਆਜੋ ਇੱਧਰ ਚਲੀਏ, ਹੈ ਨਹੀਂ ਕੁਛ ਵੀ ਇੱਧਰ ਹੈ।
ਆਜੋ ਆਜੋ।
ਚਲੋ ਆਜੋ, ਆਜੋ।
ਆ ਜਾ, ਤੈਨੂੰ ਫੜ ਲੈਣਾ ਉਹਨੇ।
ਫੇਰ ਚੱਲ ਗਿਆ।
ਕਹਿਣਾ ਸਾਨੂੰ ਪੱਠੇ ਦੇ, ਉਹ ਕਹਿੰਦੇ ਸਾਨੂੰ ਪੱਠੇ ਦੇ।
ਨੰਨੂ ਆਇਆ, ਤੈਨੂੰ ਖਾ ਜਾਣਾ ਉਹਨਾਂ ਨੇ।
ਪੱਠੇ ਮੰਗਦੇ।
ਕੀ ਹੋਇਆ?
ਦੋ ਗਾਵਾਂ ਘਰ ਨੂੰ ਲੈ ਜਾਣੀਆਂ।
ਵੇਖੋ ਜੇ ਤੇ ਸਾਰਿਆਂ ਦੇ ਵਿੱਚ ਤਾਂ
ਦੋ ਗਾਵਾਂ ਦੋ ਲੈਣੀਆਂ।
ਚੱਲ ਆਇਆ।
ਤੁਹਾਡੇ ਨਾਲ ਕਲੋਲ ਹੋ ਜਾਣੀ। ਹਾਏ ਰੱਬਾ, ਧਿਆਨ ਨਾਲ ਪਿੱਛੇ।
ਚਲੋ ਉਧਰ ਝੁੰਡੇ ਵੱਲ ਚੱਲ।
ਓਏ ਉਹ ਤੇ ਉਹ ਕਰਦਾ। ਕੀ ਹੋਇਆ ਓਏ?
ਛਾਲਾਂ ਮਾਰ। ਉਹ ਹੱਸਦਾ ਹੀ ਹੱਸਦਾ ਨਹੀਂ।
ਟਿੱਬਰ ਲੈਣ ਆਇਆ ਆ
ਵਿਕਰਮ, ਕੀ ਹੈ ਇਹ?
ਬਾਬਾ।
ਬਾਈ ਯਾਰ। ਅੱਗੇ ਹਨਾ, ਅੱਗੇ ਯਾਰ ਸ਼ਾਇਦ ਇਹ ਨਾ ਵੱਡਾ ਹੁੰਦਾ ਸੀ ਬਹੁਤ ਜ਼ਿਆਦਾ ਯਾਰ, ਹੁਣ ਛੋਟਾ ਕਰਤਾ ਆ ਹਨਾ।
ਯਾਰ ਆਹੋ ਯਾਰ ਬਾਬਾ, ਲੋਕੇਸ਼ਨ ਤੇ ਕਿੱਡਾ ਹੀ ਸੀ ਉਹ।
ਉਦੋਂ ਆਪਾਂ ਆਏ ਸੀ ਪ੍ਰੀਤ ਤੇ ਬਹੁਤ ਵੱਡਾ ਸੀ ਯਾਰ, ਹੁਣ ਛੋਟਾ ਜਿਹਾ ਕਰਤਾ ਮੈਨੂੰ ਲੱਗਦਾ ਇਹ।
ਉਦੋਂ ਏਡਾ ਹੀ ਸੀ ਜਦੋਂ ਅਮਨ ਆਉਣ ਆਏ ਸੀ।
ਮੰਮੀ ਨਹੀਂ, ਉਦੋਂ ਵੱਡਾ ਸੀ ਇਹ।
ਨਹੀਂ,
ਯਾਰ ਬਾਬਾ, ਲੋਕੇਸ਼ਨ ਹੀ ਕਿੱਡਾ ਸੀ।
ਉਹ ਨਹੀਂ ਨਹੀਂ ਮੰਮੀ, ਵੱਡਾ ਸੀ ਉਹ। ਉਹ ਪ੍ਰੀਤੀ ਉਦੋਂ ਉਹ ਪਿੱਛੇ ਵੀ ਸੀ ਸ਼ਾਇਦ, ਇਹਨਾਂ ਨੇ ਹੁਣ ਉਹ ਕਰ ਦਿੱਤਾ ਉਹਦੇ।
ਆਹੋ।
ਉਹ ਬੰਦ ਕਰ।
ਇੱਧਰ ਆਓ।
ਉਹ ਆਦੇ ਆਦੇ ਬਾਂਸਾਂ ਜੀ।
ਬਾਂਸਾ ਚ
ਭਰਾਵਾ ਪਿੰਡ।
ਪੇਂਡੂ ਕਿਤੇ ਬਾਂਸਾ ਚ ਭਾਜੀ, ਬਾਂਸਾ ਚ ਆ ਗਏ ਆ ਜੀ।
ਇੱਥੇ ਲਈ ਸਪੈਸ਼ਲੀ ਕੁਝ ਲੈ ਕੇ ਆਓ ਮੇਰੇ ਲਈ।
ਉਹ ਵਾਓ,
ਯਾਰ ਇਹ ਕਿਹੜੀਆਂ ਗੱਲਾਂ ਯਾਰ?
ਬਾਂਸਾ ਚ ਆ ਜਾਓ, ਕਹਿੰਦੇ ਆ ਜਾਓ ਬਾਂਸਾ ਚ।
ਬਾਂਸਾਂ ਜਿਵੇਂ ਤਾਂ ਵੇਚ।
ਪਹਿਲਾਂ ਬਾਂਸ ਕਿੱਦਾਂ ਲਾਏ ਆ ਨਾ ਭਾਈ ਇੱਥੇ।
ਬਾਂਸ ਵੀ ਲਾਇਆ, ਲਾਈਟਾਂ ਵੀ ਲਾਈਆਂ ਬਾਂਸਾਂ 'ਚ, ਦੇਖੀ ਉਹਦੇ।
ਆਹ ਪੱਟ ਕੇ ਲੈ ਕੇ ਜਾਣੀ ਆ।
ਨਹੀਂ ਨਹੀਂ, ਇਹ ਰਾਤ ਨੂੰ ਜਗਦੀਆਂ ਇਹ।
ਰੈਸਟ ਕਰੋ।
ਬਹੁਤ ਵਧੀਆ। ਡੰਡੇ ਹੀ ਖਾਓ।
ਚੱਲ ਭਾਈ, ਬਣਾਈ ਵੀਡੀਓ ਕਰੀ।
ਰੈਡੀ? ਓਕੇ।
ਚੱਲ।
ਆ ਜਾ।
ਹਾਂਜੀ।
ਉਹ ਭਾਈ ਨੇ ਬਲੌਗ ਬਣਾਇਆ ਇਹਦਾ। ਮੈਂ ਬਹਿ ਗਿਆ, ਬਹਿ ਗਿਆ।
ਬੜਾ ਹੁਸ਼ਿਆਰ ਆ ਬੰਦਾ ਆਪਣੇ ਆਪ।
ਦੇਖੀ ਹੁਣ ਲਾਉਣਾ ਨਹੀਂ, ਦੇਖੀ ਦੇਖੀ ਪੰਜਾ ਲਾਉਂਦਾ ਉਹ, ਦੇਖੀ ਪੰਜਾ ਲਾਉਂਦਾ ਉਹਦੇ, ਪੰਜਾ ਲਾਉਣ ਲੱਗਾ ਉਹਦੇ, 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 ਓਏ ਉਹ ਦੇਖੀ।
ਚਲਾ
ਉਹ ਆਪਣੇ ਹੀ ਆਪਣੇ ਨੂੰ ਕਰੀ ਜਾਂਦਾ।
ਚੱਲ ਕਰ, ਕਰ ਮੈਨੂੰ।
ਚੱਲ ਇਹਨਾਂ ਨੂੰ ਪੰਜਾ ਲਾ।
ਚਲੋ ਦੂਜੀ ਵਾਰੀ final round, final round,
ਪੀਤੀ ਨਾ।
ਗਾਂ ਉੱਥੇ ਨਹੀਂ ਹੈ ਪਾਗਲ, ਇੱਧਰ ਇੱਧਰ ਆ। ਚਲੋ ਕਰੋ
final round, final
ਉਹ ਗਾਵਾਂ ਲੱਭਣ ਦਿਆ।
final round.
Final ਬਿਕ ਨੋ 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 ਨੋ।
ਆਜੋ ਆਜੋ।
ਆਪਣਾ ਹੱਥ ਛੱਡਦਾ ਉਹ।
ਆਪਣੇ ਆਪਣੇ ਵੱਲੋਂ ਕਰੀ ਜਾਂਦਾ।
ਆ ਜਾ ਮੈਨੂੰ।
ਆਜੋ।
ਚੱਲ ਆ ਜਾ, ਚੱਲੀਏ ਬੱਸ ਝੂਟੇ।
ਓਏ ਓਏ, ਵੀ ਗੱਲ ਸੁਣ, ਤੂੰ ਬਲੌਗ ਸਟਾਰਟ ਹੀ ਨਹੀਂ ਹੋਇਆ ਸੀ।
ਉਹ ਜਾ ਭਰਾਵਾ,
ਓ ਯਾਰ, ਹੁਣ ਉਹ ਬਾਬਾ ਬਾਬਾ ਸਟਾਰਟ ਹੀ ਨਹੀਂ।
ਮੈਂ ਅੰਦਰ ਵੜ ਗਿਆ, ਭਾਈ ਨੇ ਬਲੌਗ ਹੀ ਨਹੀਂ ਸਟਾਰਟ ਕੀਤਾ।
ਮੈਂ ਉਹ ਲਾਲ ਲਾਲ ਜਿਹੇ ਦੇਖੇ, ਉੱਪਰ ਨੰਬਰ ਹੀ ਨਹੀਂ। ਮੈਂ ਕਿਹਾ ਚੱਲ ਦੇ ਇਹਦਾ।
ਚੱਲ ਤੂੰ ਚੱਲ ਅੰਦਰ।
ਨਹੀਂ, ਤੂੰ ਰਹਿ ਇੱਥੇ, ਇੱਥੇ ਰਹਿ।
ਪ੍ਰੀਤੀ ਚੱਲੀ।
ਵਰੀ ਔਨ।
ਚੱਲ।
ਆ ਦੇਖ, ਲੈ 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 ਲੈ।
ਏ ਜ਼ੋਰ ਨਾਲ ਛੱਪਾ ਮਾਰ,
ਉਹ ਕਰ, ਉਹ ਕਰ,
ਛੜੱਪਾ ਮਾਰ,
ਮੰਮਾ ਦੇਖ,
ਉਹ ਕਰ।
ਡਿੱਗ ਗਿਆ।
ਮੰਮੀ ਦਾ ਵੀ ਬਣਾ ਨਾਲ। ਅੱਛਾ, ਪਰ ਮਹਿੰਗਾ ਹੋਣਾ, ਮਹਿੰਗਾ ਹੋਣਾ।
ਜ਼ੋਰ ਨਾਲ ਛੜੱਪਾ ਮਾਰ।
ਉਹ ਦੇਖੋ, ਉਹ ਦੇਖੋ, ਉਹ ਦੇਖੋ, ਸ਼ਰਾਰਤੀ ਸ਼ਰਾਰਤੀ ਦੇ ਲੋ।
ਇਹ ਆ ਜਾ।
ਖੇਲਦਾ ਯਾਰ
ਮਨੂ ਆ ਦਾਦੀ ਕੋ।
ਓਏ ਉਹ ਦੇਖ ਸਕੀਨਾ ਕਿੰਨਾ ਖਾਣਾ ਇਹ ਓਏ, ਵੀ ਪਤਾ ਆ ਇੱਧਰ।
ਓ ਰੱਬਾ।